ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਵਿੱਢੀ ਮੁਹਿੰਮ ਦੇ ਦਰਮਿਆਨ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ ਤੇ ਡੀਜੀਪੀ ਗੌਰਵ ਯਾਦਵ ਜੋ ਕਿ ਪੀਏਪੀ ਪਹੁੰਚੇ ਨੇ। ਦੱਸ ਦਈਏ ਕਿ ਉਹਨਾਂ ਨਸ਼ਿਆਂ ਦੇ ਵਿਰੁੱਧ ਕਾਰਵਾਈ ਬਾਰੇ ਵੱਡੀ ਗੱਲ ਆਖੀ ਹੈ। ਇਸ ਦੌਰਾਨ ਉਹਨਾਂ ਕਿਹਾ ਹੈ ਕਿ ਨਸ਼ਿਆਂ ਦੇ ਵਿਰੁੱਧ ਕਾਰਵਾਈ ਦੇ ਵਿੱਚ ਹੁਣ ਤੱਕ 13,000 ਲੋਕ ਗ੍ਰਿਫਤਾਰ ਹੋਏ। ਨਸ਼ਿਆਂ ਦੇ ਵਿੱਚ ਸ਼ਾਮਲ 5000 ਤੋਂ ਵੱਧ ਲੋਕਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਕਿਹਾ ਕਿ ਹੁਣ ਤੱਕ ਵੱਡੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਕਿਹਾ ਕਿ ਹੁਣ ਵੱਡੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਹੈ। ਡੀਜੀਪੀ ਦਾ ਕਹਿਣਾ ਹੈ ਕਿ ਇਸ ਕਾਰਵਾਈ ਦੇ ਤਹਿਤ ਕਿਸੇ ਨੂੰ ਵੀ ਨਿਸ਼ਾਨਾ ਨਹੀਂ ਬਣਾਇਆ ਜਾ ਰਿਹਾ, ਸਗੋਂ ਛੋਟੇ ਨਸ਼ਾ ਤਸਕਰਾਂ ਦੀ ਮਦਦ ਦੇ ਨਾਲ ਜਿਹੜੇ ਵੱਡੇ ਮਗਰਮੱਛ ਨੇ, ਹੁਣ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਤਾਂ ਨਸ਼ੇ ਦੀ ਇਸ ਲਤ ਨੂੰ ਰੋਕਣ ਦੇ ਲਈ ਪੁਲਿਸ ਨੂੰ ਸਮਾਜ ਦੇ ਨਾਲ ਵੀ ਤਾਲਮੇਲ ਕਰਨਾ ਪਏਗਾ। ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਮੁਲਾਕਾਤ ਕਰਨ ਪਹੁੰਚੇ ਨੇ ਤੇ ਨਸ਼ਾ ਛੁਡਾਊ ਜਿਹੜੇ ਕੇਂਦਰ ਨੇ, ਉਹਨਾਂ ਦੇ ਵਿੱਚ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਦਾਖਲ ਕਰਵਾਇਆ ਗਿਆ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ 250 ਜਿਹੜੇ ਮਾਮਲੇ ਨੇ ਮਾਨਯੋਗ ਹਾਈ ਕੋਰਟ ਦੇ ਅਧੀਨ ਨੇ। ਅਜਿਹੀ ਸਥਿਤੀ ਦੇ ਵਿੱਚ ਤਸਕਰਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ 10 ਲੱਖ ਲੋਕ ਦਵਾਈਆਂ ਨਸ਼ਾ ਛੁਡਾਊ ਕੇਂਦਰਾਂ ਤੋਂ ਲੈ ਰਹੇ ਨੇ, ਤਾਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ, ਨਸ਼ਿਆਂ ਦਾ ਲੱਕ ਤੋੜਨ ਦੇ ਲਈ ਪੰਜਾਬ ਪੁਲਿਸ ਤੇ ਲੋਕ ਪੂਰਾ ਸਹਿਯੋਗ ਕਰ ਰਹੇ ਨੇ। ਇਸੇ ਦਰਮਿਆਨ ਜਸੂਸਾਂ ਦੀ ਲਗਾਤਾਰ ਗ੍ਰਿਫਤਾਰੀ ਬਾਰੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ 8 ਜਸੂਸ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਦੇ ਵਿੱਚ ਤਰਨਤਾਰਨ, ਰੋਪੜ ਤੇ ਮੋਹਾਲੀ ਦੇ ਵਿੱਚ ਵੀ ਇੱਕ ਇੱਕ ਗ੍ਰਿਫਤਾਰੀ ਹੈ। ਮੋਹਾਲੀ ਦੇ ਵਿੱਚ ਫੜੇ ਗਏ ਜਸੂਸ ਦੇ ਹਰਿਆਣਾ ਦੇ ਨਾਲ ਸਬੰਧ ਵੀ ਪਤਾ ਲੱਗੇ ਨੇ ਤੇ ਇਸੇ ਦੌਰਾਨ ਜਾਂਚ ਦੌਰਾਨ ਉਸਦੇ ਪਾਕਿਸਤਾਨ ਦੇ ਨਾਲ ਸਬੰਧ ਸਾਹਮਣੇ ਆਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਨਸ਼ੀਲੇ ਪਦਾਰਥਾਂ ਦੀ ਰੋਕਥਾਮ ਦੇ ਲਈ ਸਰਹੱਦ ਤੇ 20,000 ਸੀਸੀਟੀਵੀ ਵੀ ਲਗਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਡਰੋਨ ਸਿਸਟਮ ਪੂਰੇ ਤਰੀਕੇ ਦੇ ਨਾਲ ਐਕਟਿਵ ਕੀਤਾ ਜਾ ਰਿਹਾ ਹੈ।
ਅੱਜ ਜਲੰਧਰ ਪੀਏਪੀ ਕੰਪਲੈਕਸ ਦੇ ਵਿੱਚ state level law and order review meeting ਰੱਖੀ ਗਈ ਸੀ, ਜਿਸ ਦੇ ਵਿੱਚ law and order arrangements in the entire state and the internal security situation was reviewed. So at the same time ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਹੈ, ਉਸ ਦਾ ਰਿਵਿਊ ਕੀਤਾ ਗਿਆ ਤੇ ਐਸਐਸਪੀਸ ਤੋਂ ਫਿਊਚਰ ਸਟ੍ਰੈਟਜੀਜ਼ ਜਿਹੜੀਆਂ, ਉਸ ਤੇ ਬ੍ਰੇਨਸਟਾਰਮਿੰਗ ਕੀਤੀ ਗਈ ਕਿ ਇਸ ਨੂੰ ਕਿਵੇਂ ਹੋਰ ਇਫੈਕਟਿਵ ਤਰੀਕੇ ਨਾਲ ਅੱਗੇ ਲੈ ਕੇ ਜਾਣਾ। ਸੋ ਰਿਵਿਊ ਦੇ ਵਿੱਚ ਸਭ ਤੋਂ ਪਹਿਲੇ ਜਿਹੜਾ 3 ਮਹੀਨੇ ਦੇ ਵਿੱਚ ਜਿਹੜਾ ਕੰਮ ਹੋਇਆ ਹੈ on drug law enforcement front, that was reviewed district wise. So overall 1 March 2025 onwards ਪੂਰੀ ਸਟੇਟ ਦੇ ਵਿੱਚ 8344 ਐਫਆਈਆਰਾਂ ਦਰਜ ਹੋਈ। ਇਹ 31 ਮਈ ਤੱਕ ਦੀ ਫਿਗਰਾਂ ਹੈਗੀਆਂ ਤੇ 13,038 ਗ੍ਰਿਫਤਾਰੀਆਂ ਹੋਈ, ਜਿਸ ਦੇ ਵਿੱਚ 1696 ਲਿਸਟਡ ਵੱਡੇ ਸਮਗਲਰ, ਜਿਨ੍ਹਾਂ ਨੂੰ ਬਿਗ ਫਿਸ਼ ਅਸੀਂ ਡਿਫਾਈਨ ਕਰਦੇ ਹਾਂ, Caesar 586 KG heroin, 14,000 kilo poppy husk, 247 kilo ਅਫੀਮ, 253 ਕੇਜੀ ਗਾਂਜਾ, 2.5 ਕਿਲੋ ਕੋਕੇਨ, 1.6 ਕੇਜੀ ਆਈਸ ਤੇ 25 ਲੱਖ 70 ਹਜ਼ਾਰ ਪਿਲਸ, ਕੈਪਸੂਲਸ, ਟੈਬਲੇਟਸ ਰਿਕਵਰ ਹੋਈਆਂ। ਜਿਹੜੇ ਡਿਸਾਈਡਡ ਕੇਸਿਸ ਐਨਡੀਪੀਐਸ ਐਕਟ ਦੇ 1085 ਵਿੱਚੋਂ 1085 ਕੇਸਿਸ ਕਨਵਿਕਟ ਹੋਏ 1205 ਡਿਸਾਈਡਡ ਕੇਸਿਸ ਦੇ ਵਿੱਚ, ਤੇ ਜਿਹੜੀ ਕਨਵਿਕਸ਼ਨ ਰੇਟ 90% ਤੋਂ ਉੱਪਰ ਰਹੀ ਹੈ ਪੰਜਾਬ ਪੁਲਿਸ ਦੀ, which is highest in the country.
ਜਿਹੜੇ ਸਾਡਾ ਸਪੈਸ਼ਲ ਫੋਕਸ ਰਿਹਾ ਹੈਗਾ ਔਨ ਡਿਸਰਪਸ਼ਨ ਆਫ ਹਵਾਲਾ ਨੈਟਵਰਕਸ, ਤੇ ਪਹਿਲੇ 3 ਮਹੀਨੇ ਦੇ ਵਿੱਚ 48 ਹਵਾਲਾ ਆਪਰੇਟਰ 10.76 ਕਰੋੜ ਦੀ ਇਲੀਗਲ ਮਨੀ ਦੇ ਨਾਲ ਅਰੈਸਟ ਹੋਏ ਹੈਗੇ ਤੇ ਕਈ ਜਿਹੜੇ ਨੈਟਵਰਕਸ ਹੈਗੇ, ਉਹਨਾਂ ਨੂੰ ਬਸਟ ਕੀਤਾ ਗਿਆ ਹੈ। Economic infrastructure of drug trade has been a major target. Total 144 ਪ੍ਰਾਪਰਟੀਆਂ ਫ੍ਰੀਜ਼ ਕੀਤੀਆਂ ਗਈਆਂ ਅੰਡਰ 68F NDPS act, ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ। In our outreach and awareness programs, 756 ਸੰਪਰਕ ਮੀਟਿੰਗਸ ਕੀਤੀਆਂ ਗਈ ਤੇ 8551 ਅਵੇਅਰਨੈਸ ਪ੍ਰੋਗਰਾਮਸ ਹੋਲਡ ਕੀਤੇ ਗਏ। ਜਿਹੜਾ safe Punjab WhatsApp chat box portal ਹੈਗਾ, ਉਸ ਤੇ ਸਾਡਾ ਫੋਕਸ ਰਿਹਾ ਹੈਗਾ ਕਿ ਲਿਸਟ ਬੇਸਡ ਐਨਫੋਰਸਮੈਂਟ ਤੋਂ information based enforcement towards move ਕੀਤਾ ਜਾਵੇ ਤੇ ਜਿਹੜੀ ਪਬਲਿਕ ਤੋਂ ਫੀਡਬੈਕ ਆਉਂਦੀ ਹੈ ਪੁਆਇੰਟਸ ਆਫ ਸੇਲ ਡਰੱਗਸ ਦੀ, ਉਹਨਾਂ ਤੇ ਐਕਸ਼ਨ ਲਿਆ ਜਾਵੇ। ਸੋ ਟੋਟਲ ਸਾਡੀ ਟਿਪਸ ਜਿਹੜੀ 7635 ਡਰੱਗ ਟਿਪਸ ਰਿਸੀਵ ਹੋਈਆਂ ਸੀ, ਜਿਸ ਦੇ ਵਿੱਚ 1596 ਨੂੰ FIR ਚ ਕਨਵਰਟ ਕੀਤਾ ਗਿਆ ਤੇ 1814 ਅਰੈਸਟਾਂ ਹੋਈਆਂ। Just to give a figure, ਜੇ ਸਾਡੀ ਟੋਟਲ 13,000 ਅਰੈਸਟਾਂ ਹੋਈਆਂ ਹੈ, ਤੇ 13,000 ਵਿੱਚੋਂ 18,000 ਅਰੈਸਟਾਂ ਜਿਹੜੀਆਂ ਉਹ ਡਰੱਗ ਟਿਪਸ ਜਿਹੜੀ ਸਿਟੀਜ਼ਨਸ ਤੋਂ ਸਾਡੇ ਕੋਲ ਜਿਹੜੀ ਇਸ WhatsApp chat box ਤੇ ਆਂਦੀ ਹੈ, ਜਿਹੜਾ ਮਾਨਯੋਗ CM ਸਾਹਿਬ ਨੇ ਜਿਸ ਦਾ ਇਨੌਗਰੇਸ਼ਨ ਪਿਛਲੇ ਸਾਲ ਕੀਤਾ ਸੀਗਾ। ਸਾਡਾ ਫੋਕਸ ਰਿਹਾ ਹੈਗਾ ਕਿ ਡਰੱਗ ਯੂਜ਼ਰਸ ਨੂੰ ਅਸੀਂ ਐਜ਼ ਵਿਕਟਮ ਟਰੀਟ ਕਰਦੇ ਹਾਂ ਤੇ 64A NDPS act ਦੇ ਅੰਡਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਡੀ ਐਡਿਕਸ਼ਨ ਕਰਵਾਇਆ ਜਾਵੇ ਤਾਂ ਕਿ ਉਹ ਮੇਨ ਸਟ੍ਰੀਮ ਦੇ ਵਿੱਚ ਉਹ ਜਿਹੜੇ ਹੈਗੇ ਇੰਟੀਗ੍ਰੇਟ ਹੋ ਸਕਣ। ਇਸ ਤਰ੍ਹਾਂ ਦੇ 1121 ਪਰਸਨਸ ਨੂੰ ਡੀ ਐਡਿਕਸ਼ਨ ਕੋਰਟ ਦੇ ਆਰਡਰਸ ਤੋਂ ਉਹਨਾਂ ਨੂੰ ਕਰਾਇਆ ਗਿਆ। ਇਸ ਤੋਂ ਇਲਾਵਾ 5786 ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਤੇ 6483 ਲੋਕਾਂ ਨੂੰ ਓਟ ਸੈਂਟਰਾਂ ਦੇ ਵਿੱਚ, ਅ ਟੋਟਲ ਆਫ 13,390 ਜਿਹੜੇ ਡਰੱਗ ਵਿਕਟਿਮਸ ਹੈਗੇ, ਉਹਨਾਂ ਨੂੰ ਪੁਲਿਸ ਦੁਆਰਾ ਜਿਹੜਾ ਹੈਗਾ ਡੀ ਐਡਿਕਸ਼ਨ ਸਿਸਟਮ ਦੇ ਵਿੱਚ ਇੰਡਕਟ ਕੀਤਾ ਗਿਆ। ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਤੇ ਐਂਟੀ ਡਰੋਨ ਸਿਸਟਮ ਇੰਸਟਾਲ ਕਰਨ ਦਾ ਜਿਹੜਾ ਪੰਜਾਬ ਸਰਕਾਰ ਦਾ, ਪੰਜਾਬ ਕੈਬਨਿਟ ਦਾ ਫੈਸਲਾ ਸੀਗਾ, ਉਸ ਦੇ ਅੰਤਰਗਤ ਪਬਲਿਕ ਸੈਕਟਰ ਅੰਡਰਟੇਕਿੰਗ ECIL ਨੂੰ ਕੈਬਨਿਟ ਅਪਰੂਵਲ ਤੋਂ ਬਾਅਦ 9 ਐਂਟੀ ਡਰੋਨ ਸਿਸਟਮਸ ਦੇ ਆਰਡਰ ਪਲੇਸ ਕਰਤੇ ਗਏ ਹੈਗੇ ਤੇ expected delivery is in July and August, ਕਿ ਉਹ ਸਿਸਟਮਸ ਜਿਹੜੇ ਸਾਨੂੰ ਮਿਲ ਜਾਣਗੇ ਤੇ ਡਿਪਲੋਏ ਹੋ ਜਾਣਗੇ। ਜਿਹੜੀ ਫਿਊਚਰ ਸਟ੍ਰੈਟਜੀ ਜਿਸ ਤੇ ਅੱਜ ਅਸੀਂ ਰਿਵਿਊ ਕੀਤਾ ਸੀਗਾ ਤੇ ਜਿਹੜੀ ਅਸੀਂ ਮੋਰ ਔਰ ਲੈਸ ਉਸ ਦੇ ਵਿੱਚ ਹੈਗਾ ਕਿ ਅਸੀਂ ਸਾਰੇ ਏਜੰਸੀਜ਼ ਤੋਂ, ਇੰਟੈਲੀਜੈਂਸ ਤੋਂ, ਨਾਰਕੋਟਿਕਸ ਕੰਟਰੋਲ ਬਿਊਰੋ, ANTF ਤੇ ਡਿਸਟ੍ਰਿਕਟ ਦੇ SSPs ਤੇ CPs ਤੋਂ ਇਨਪੁਟਸ ਲੈ ਕੇ ਜਿਹੜੇ ਬੰਦੇ ਐਕਚੁਅਲੀ ਜਿਹੜੇ ਡਰੱਗ ਵੇਚ ਰਹੇ ਹੈਗੇ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਐਜ਼ ਪਰ ਲਾਅ। ਇਹ ਸਾਰਿਆਂ ਨੂੰ ਕਲੀਅਰ ਕੀਤਾ ਗਿਆ ਕਿ ਸਾਡਾ ਕੋਈ ਟਾਰਗੇਟ ਬੇਸਡ ਨਹੀਂ ਹੈ, ਨਾ ਅਸੀਂ ਇਹ ਕਹਿੰਦੇ ਹੈਗੇ ਨਾ no quotas have been given. ਸਾਡਾ ਸਿਰਫ ਤੇ ਸਿਰਫ ਏਮ ਹੈਗਾ ਕਿ ਐਕਚੁਅਲ ਪਰਸਨ ਜਿਹੜਾ ਡਰੱਗ ਵੇਚ ਰਿਹਾ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ, ਉਸ ਤੇ ਐਜ਼ ਪਰ ਲਾਅ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਡਰੱਗ ਯੂਜ਼ਰਸ ਹੈਗੇ, ਜਿਹੜੇ ਵਿਕਟਿਮਸ ਹੈਗੇ, ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ ਤੇ ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ।
ਤੇ ਇੱਕ ਮੇਜਰ ਥਰਸਟ ਰਹੀ ਹੈ, ਜਿਵੇਂ ਮੈਂ ਪਹਿਲੇ ਵੀ ਦੱਸਿਆ, ਜਿਹੜੀ ਹੈ ਸੇਫ ਪੰਜਾਬ ਹੈਲਪਲਾਈਨ ਹੈ, ਇਸ ਨੂੰ ਪਪੂਲਰਾਈਜ਼ ਕੀਤਾ ਜਾਊਗਾ ਤੇ ਇਸ ਤੋਂ ਮੈਕਸਿਮਮ ਜਿਹੜੀ FIRs ਦਰਜ ਕੀਤੀਆਂ ਜਾਣਗੀਆਂ। 64A ਦੇ ਵਿੱਚ ਡੀ ਐਡਿਕਸ਼ਨ ਤੇ ਫੋਕਸ ਰਹੂਗਾ। ਇੱਕ ਇੰਪੋਰਟੈਂਟ ਏਰੀਆ ਜਿਹੜਾ ਇਮਰਜ ਹੋ ਰਿਹਾ ਹੈ ਕਿ ਕਾਫੀ ਲੋਕ ਬੇਲ ਤੇ ਬਾਹਰ ਆ ਰਹੇ ਹਨ, ਸੋ ਉਹਨਾਂ ਤੇ ਇੱਕ ਕਮਿਊਨਿਟੀ ਨੂੰ ਨਾਲ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ। ਕਮਿਊਨਿਟੀ ਬੇਸਡ ਜਿਹੜੇ ਸਾਡੇ SHOs ਹੈਗੇ, ਸਬ ਡਿਵੀਜ਼ਨਲ DSPs ਹੈਗੇ, ਉਹ ਇਹਨਾਂ ਨਾਲ ਮੀਟਿੰਗਸ ਕਰਨਗੇ, ਇਹਨਾਂ ਨੂੰ ਬੁਲਾਉਣਗੇ ਤਾਂ ਕਿ ਇਹਨਾਂ ਦੀ ਐਕਟੀਵਿਟੀਜ਼ ਤੇ ਵੀ ਨਿਗਰਾਨੀ ਰੱਖੀ ਜਾ ਸਕੇ। ਜਿਹੜੇ ਇਹਨਾਂ ਚੋਂ ਰਿਪੀਟ ਆਫੈਂਡਰਸ ਹੈਗੇ, ਰਿਪੀਟ ਆਫੈਂਡਰਸ ਲਈ iron fist of law is there. ਜਿਹੜਾ ਵਿਕਟਿਮ ਹੈਗਾ, ਉਸ ਨੂੰ ਰੀਹੈਬਿਲਿਟੇਟ ਕੀਤਾ ਜਾਊਗਾ, ਵਿਕਟਿਮ ਨੂੰ ਜਿਹੜਾ ਹੈਗਾ ਪੂਰਾ ਸਪੋਰਟ ਦਿੱਤਾ ਜਾਊਗਾ ਕਿ ਉਹ ਇਸ ਸਾਈਕਲ ਤੋਂ ਬਾਹਰ ਆ ਸਕੇ। ਸੋ ਓਟ ਸੈਂਟਰਸ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਪੁਲਿਸ ਵੀ ਇਨਕਰੇਜ ਕਰੂਗੀ ਕਿ ਇਹ ਲੋਕ ਐਡਮਿਸ਼ਨਸ ਲੈਣ। ਤੇ ਅਸੀਂ ਇਹ ਡਿਸਾਈਡ ਕੀਤਾ ਸੀਗਾ ਕਿ ਸਾਡੇ ਕੋਲ ਬਹੁਤ ਇਫੈਕਟਿਵ 2019 ਦੇ ਵਿੱਚ, Mister Nilabh Kishore is sitting here, so Punjab Artificial Intelligence System software ਅਸੀਂ ਡਿਵਾਈਸ ਕੀਤਾ ਸੀਗਾ, ਜਿਹੜਾ which was the first in the country. ਉਸੇ ਦੇ ਪੈਟਰਨ ਤੇ ਅਸੀਂ ਇੱਕ AI based hierarchical software ਅਸੀਂ ਡਿਜ਼ਾਈਨ ਕਰ ਰਹੇ ਹੈਗੇ, ਜਿਹੜਾ ਕਿ ਐਕਸਕਲੂਸਿਵਲੀ NDPS act offenders ਤੇ ਫੋਕਸਡ ਹੋਊਗਾ ਤੇ ਉਸ ਦੇ ਵਿੱਚ ਇੰਟਰੋਗੇਸ਼ਨ ਬੇਸਡ ਸਾਰੇ ਡਿਸਟ੍ਰਿਕਟਸ ਤੋਂ ਡੇਟਾ ਫੀਡਿੰਗ ਹੋਊਗੀ ਤੇ at least minimum up to two levels of forward ਤੇ ਬੈਕਵਰਡ ਲਿੰਕੇਜਸ, ਜਦੋਂ ਗ੍ਰਿਫਤਾਰੀ ਤੋਂ ਬਾਅਦ ਉਹ ਕਿੱਥੋਂ ਡਰੱਗ ਪਿੱਛੋਂ ਲੈ ਕੇ ਆਂਦਾ ਸੀ ਤੇ ਅੱਗੇ ਕਿਸ ਨੂੰ ਦਿੰਦਾ ਸੀ, ਉਸ ਦੇ ਡਿਟੇਲਸ ਐਂਟਰ ਕੀਤੇ ਜਾਣਗੇ ਤੇ ਇਸ ਨੂੰ ਇੱਕ ਬਹੁਤ ਈਜ਼ੀ ਫਾਰਮ ਦੇ ਵਿੱਚ ਐਕਸੈਸ ਕੀਤਾ ਜਾ ਸਕੇ। Bail cancellation of repeat offenders would be a main focus areas ਤੇ ਜਿਹੜੀ ਇਹਨਾਂ ਦੀ ਬੇਲ ਕੰਡੀਸ਼ਨ ਹੈਗੀ, ਉਸ ਦੇ ਵਿੱਚ ਹੀ ਇਹ ਕੀਤਾ ਜਾਊਗਾ ਕਿ ਜੇ ਉਹ ਵਾਇਲੇਟ ਹੋਊਗੀ ਤੇ ਉਹਨਾਂ so that they are rearrested and sent to jail. ਮਤਲਬ ਸਾਡਾ ਜਿਹੜਾ ਆਈਡੀਆ ਹੈਗਾ ਕਿ ਡਰੱਗ ਯੂਜ਼ਰ ਦੇ ਵਿੱਚੋਂ ਜਿਹੜੇ ਡਰੱਗ ਸਪਲਾਇਰ ਹੈ, ਉਹਨਾਂ ਨੂੰ ਆਈਡੈਂਟੀਫਾਈ, ਆਈਸੋਲੇਟ ਕੀਤਾ ਜਾ ਸਕੇ, ਉਹਨਾਂ ਦੇ ਖਿਲਾਫ ਜਿਹੜੇ ਸਪਲਾਇਰ ਤੇ ਵੱਡੇ ਜਿਹੜੇ ਡਰੱਗ ਟ੍ਰੇਡਰਸ ਹੈ, ਉਹਨਾਂ ਦੇ ਖਿਲਾਫ ਇਫੈਕਟਿਵ ਐਨਫੋਰਸਮੈਂਟ ਕੀਤਾ ਜਾਵੇ। ਇੱਕ ਅਸੀਂ ਲੀਗਲੀ ਐਗਜ਼ਾਮਿਨ ਕਰ ਰਹੇ ਹੈਗੇ ਕਿ ਜਿਹੜੇ ਐਜ਼ ਅ ਬੇਲ ਕੰਡੀਸ਼ਨ, ਜਿਵੇਂ ਜੰਮੂ ਕਸ਼ਮੀਰ ਦੇ ਵਿੱਚ UAPA ਜਿਹੜੇ ਬੇਲਡ ਆਊਟ ਲੋਕਾਂ ਤੇ ਕੀਤਾ ਗਿਆ ਕਿ ਉਹਨਾਂ ਨੂੰ ਕੋਰਟ ਦੇ ਮਾਨਯੋਗ ਅਦਾਲਤਾਂ ਦੇ ਆਰਡਰ ਲੈ ਕੇ ਉਹਨਾਂ ਨੂੰ GPS ਐਂਕਲੇਟਸ ਜਾਂ ਕੁਝ ਇਸ ਤਰ੍ਹਾਂ ਦੀ ਉਹਨਾਂ ਦੀ ਲੋਕੇਸ਼ਨ ਟਰੈਕਿੰਗ ਕੀਤੀ ਜਾ ਸਕੇ ਤੇ ਤਾਂ ਕਿ ਸੋ that ਉਹਨਾਂ ਤੇ ਬੈਟਰ ਇੱਕ sir, but of course this would only be for ਜਿਹੜੇ ਵੱਡੇ ਸਮਗਲਰ ਹੈਗੇ ਤੇ limited number of cases, case to case basis ਤੇ ਅਸੀਂ ਆਰਡਰਸ ਲਾਂਗੇ। Jails will be a major area of focus ਤੇ ਜੇਲ ਡਿਪਾਰਟਮੈਂਟ ਦੇ ਕੋਆਰਡੀਨੇਸ਼ਨ ਦੇ ਨਾਲ ਇਹਦੇ ਦੋ ਐਸਪੈਕਟਸ ਹੈਗੇ। ਇੱਕ ਤੇ ਪੰਜਾਬ ਸਰਕਾਰ has approved a very ambitious modernization and upgradation program of jails. 500 crore the investment ਜਿਹੜੀ ਉਹ ਗਵਰਨਮੈਂਟ ਵੱਲੋਂ ਕੀਤੀ ਜਾ ਰਹੀ ਹੈ ਇਨਫਰਾਸਟ੍ਰਕਚਰ ਇੰਪਰੂਵ ਕਰਨ ਲਈ, 5G ਜੈਮਰਸ ਲਗਾਉਣ ਲਈ ਤੇ ਹੋਰ ਚੀਜ਼ਾਂ ਕਰਨ ਲਈ। ਸੈਕੰਡ ਲੈਵਲ ਤੇ there is zero tolerance towards connivance by jail officials or police officials or any other government officials in the drug trade. ਸੋ ਜੋ ਵੀ ਡਰੱਗ ਟ੍ਰੇਡ ਦੇ ਵਿੱਚ ਇਨਵੋਲਵ ਹੋਊਗਾ, ਉਸ ਨੂੰ ਐਜ਼ ਅ ਕ੍ਰਿਮੀਨਲ he treat ਕੀਤਾ ਜਾਊਗਾ। ਸੋ ਤਕਰੀਬਨ 250 ਕੇਸ, ਇਹ ਮਾਨਯੋਗ ਹਾਈ ਕੋਰਟ ਵੀ ਇਸ ਨੂੰ ਮੋਨੀਟਰ ਕਰ ਰਿਹਾ ਹੈਗਾ ਤੇ ਅਸੀਂ ਏਡੀਜੀਪੀ ਰੈਂਕ ਦੇ ਆਫੀਸਰਸ, ਹਰ ਰੇਂਜ ਨੂੰ ਇੱਕ ਇੱਕ ਏਡੀਜੀਪੀ ਰੈਂਕ ਦੇ ਸੀਨੀਅਰ ਆਫੀਸਰਸ ਜਿਹੜੇ ਹੈਗੇ, ਉਸ ਦੇ ਐਨਡੀਪੀਐਸ ਐਕਟ ਕੇਸਿਸ ਦੇ ਵਿੱਚ, ਜਿਨ੍ਹਾਂ ਦੇ ਵਿੱਚ ਜੇਲ੍ਹ ਆਫੀਸ਼ੀਅਲਸ ਦੀ ਜਾਂ ਪੁਲਿਸ ਆਫੀਸ਼ੀਅਲਸ ਦੀ ਕਨਾਈਵੈਂਸ ਹੈ, ਉਹਨਾਂ ਨੂੰ ਸਪੈਸ਼ਲ ਤੌਰ ਤੇ ਮੋਨੀਟਰ ਕਰਨਗੇ। ਜਿਹੜੇ ਡਰੱਗ ਹੌਟਸਪੌਟਸ ਹੈਗੇ, ਉਹਨਾਂ ਤੇ ਸਾਡਾ ਸਪੈਸ਼ਲ ਫੋਕਸ ਹੋਊਗਾ ਤੇ ਡਰੱਗ ਹੌਟਸਪੌਟਸ ਤੇ ਐਨਫੋਰਸਮੈਂਟ ਵੀ ਇਫੈਕਟਿਵ ਤਰੀਕੇ ਨਾਲ ਕੀਤੀ ਜਾਊਗੀ ਤੇ ਜਿਹੜੇ ਉਹਨਾਂ ਦੇ ਡਰੱਗ ਯੂਜ਼ਰਸ ਜਿਹੜੇ ਰੀਹੈਬਿਲਿਟੇਟ ਜਿਹੜੇ ਕਰਨ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾਊਗਾ। ਅਸੀਂ ਲੋਕਾਂ ਨੂੰ, ਪੰਚਾਇਤਾਂ ਨੂੰ, ਵਿਲੇਜ ਡਿਫੈਂਸ ਕਮੇਟੀਆਂ ਨੂੰ, ਅਰਬਨ ਵਾਰਡ ਕਮੇਟੀਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਮੁਹਿੰਮ ਹੈਗੀ, ਇਹ ਸਾਰਿਆਂ ਦੀ ਹੈਗੀ, ਹਰ ਪੰਜਾਬੀ ਦੀ ਮੁਹਿੰਮ ਹੈ, ਤੋ ਇਹ ਤਾਂ ਹੀ ਕਾਮਯਾਬ ਹੋ ਸਕਦੀ ਹੈ। ਅਸੀਂ ਪੰਚਾਇਤਾਂ ਦੇ ਕੋਲ ਜਾਵਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਦੱਸੋ ਤੁਹਾਡੇ ਏਰੀਆ 'ਚ, ਕਿਉਂਕਿ ਬਹੁਤ ਇਫੈਕਟਿਵ ਕੰਮ ਹੋਇਆ ਹੈ, ਫਿਰ ਵੀ ਪਾਕਟਸ ਹੈਗੀਆਂ ਜਿੱਥੇ drugs are available, that a lot of availability has reduced. ਸੋ ਅਸੀਂ ਲੋਕਾਂ ਤੋਂ ਪੁੱਛਾਂਗੇ ਤਾਂ ਹੀ ਇਹ ਜਿਹੜਾ ਸਾਡਾ ਸੇਫ ਪੰਜਾਬ ਜਿਹੜਾ ਚੈਟ ਬਾਕਸ ਹੈਗਾ, ਇਸ ਤੇ ਟਿਪਸ ਆਉਂਦੀਆਂ, ਉਸ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਤੇ ਪੰਚਾਇਤਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਨੂੰ ਤੋਂ ਪੁੱਛ ਕੇ ਕਾਰਵਾਈ ਇਸ ਜਿਹੜੀ ਜੰਗ ਨੂੰ, ਯੁੱਧ ਨਸ਼ਾ ਵਿਰੁੱਧ ਨੂੰ ਅੱਗੇ ਵਧਾਵਾਂਗੇ, ਸਿਰੇ ਤੱਕ ਲੈ ਕੇ ਜਾਵਾਂਗੇ। ਇੱਕ ਸਾਡਾ ਲੋਕਾਂ ਦੇ ਨਾਲ ਜਿਵੇਂ ਅਸੀਂ ਇੱਕ each one adopt one scheme ਕਰ ਰਹੇ ਹੈਗੇ ਕਿ starting from DGP downwards everyone will, it will be a voluntary scheme ਕਿ ਸਾਰੇ ਪੁਲਿਸ ਆਫੀਸਰਸ ਇੱਕ ਡਰੱਗ ਯੂਜ਼ਰ ਨੂੰ ਅਡਾਪਟ ਕਰਨ ਤੇ ਉਸ ਤੋਂ ਬਾਅਦ ਉਸ ਦੀ ਰੀਹੈਬਿਲਿਟੇਸ਼ਨ, ਉਸ ਦੀ ਡੀ ਐਡਿਕਸ਼ਨ, ਉਸ ਨਾਲ ਉਹਨੂੰ ਸੁਸਾਇਟੀ ਦੇ ਵਿੱਚ ਰੀਇੰਟੀਗ੍ਰੇਟ ਕਰਨ ਦੇ ਵਿੱਚ ਤੇ ਪੁਲਿਸ ਆਪਣਾ ਯੋਗਦਾਨ ਦੇਊਗੀ। So I will request for any questions.
Sir, ਇੱਕ